ਦੋਸਤੋ ਨਮਸਕਾਰ, ਮੈਂ ਤੁਹਾਡਾ ਦੋਸਤ ਹਰਪ੍ਰੀਤ। ਆਪਾਂ ਇੱਕ ਬਹੁਤ ਹੀ ਡੂੰਘੇ ਤੇ ਸੰਵੇਦਨਸ਼ੀਲ ਮੁੱਦੇ ਤੇ ਆਪਾਂ ਗੱਲ ਕਰ ਰਹੇ ਹਾਂ। ਜੋ ਲੇਖ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਬੜਾ ਹੀ ਦਿਲ ਨੂੰ ਛੂਹਣ ਵਾਲਾ ਲੇਖ ਹੈਗਾ। ਕਈ ਲੋਕ 24 ਘੰਟੇ ਹੀ ਘਰ ਦੇ ਵਿੱਚ ਰਹਿਣਾ ਪਸੰਦ ਕਰਦੇ ਹੈ। ਜੋ ਘਰੋਂ ਬਾਹਰ ਜਾਣਾ ਪਸੰਦ ਨਹੀਂ ਕਰਦੇ, ਉਹਨਾਂ ਵਾਸਤੇ ਇਹ ਇੱਕ ਸਕਾਰਾਤਮਕ, ਇੱਕ ਪੋਜ਼ੀਟਿਵ ਵੇ ਦੇ ਨਾਲ, ਇੱਕ ਵਿਗਿਆਨਕ ਪੱਖ ਦੇ ਨਾਲ, ਮਨੋਵਿਗਿਆਨਕ ਪੱਖ ਦੇ ਨਾਲ, ਆਤਮਿਕ ਮਨੋਵਿਗਿਆਨਕ ਪੱਖ ਤੋਂ ਇਹ ਲੇਖ ਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਗਾ। ਤੇ ਤੁਸੀਂ ਇਸ ਲੇਖ ਨੂੰ, ਇਸ ਕਹਾਣੀ ਨੂੰ ਸਾਡੀ ਨੂੰ ਪੂਰਾ ਤੁਸੀਂ ਸੁਣਨਾ। ਅਧੂਰੀ ਜਾਣਕਾਰੀ ਵੀ ਕਹਿੰਦੇ ਖਤਰਨਾਕ ਹੁੰਦੀ ਹੈ। ਜੇਕਰ ਤੁਸੀਂ ਸਾਨੂੰ ਆਪਣੇ 10 ਤੋਂ 12 ਮਿੰਟ ਦਿਓਗੇ ਤਾਂ ਹੋ ਸਕਦਾ ਇਹਦੇ ਵਿੱਚ ਤੁਹਾਡੇ ਕਿਸੇ ਰਿਸ਼ਤੇਦਾਰ, ਕਿਸੇ ਸਕੇ ਸੰਬੰਧੀ, ਕਿਸੇ ਦੋਸਤ ਮਿੱਤਰ, ਕਿਸੇ ਔਸੀ ਪੜੋਸੀ ਦੀ ਜਿਹੜੀ ਜ਼ਿੰਦਗੀ ਹੈਗੀ ਆ, ਉਹ ਵਧੀਆ ਬਣ ਸਕਦੀ ਹੈਗੀ ਆ। ਜੋ ਲੋਕ ਘਰੋਂ ਬਾਹਰ ਜਾਣਾ ਪਸੰਦ ਨਹੀਂ ਕਰਦੇ, ਇਹ ਇੱਕ ਅਣਸੁਣੀ ਸੋਚ ਹੁੰਦੀ ਹੈ ਲੋਕਾਂ ਦੀ। ਇਸ ਦੁਨੀਆ ਵਿੱਚ ਹਰ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ। ਕੁਝ ਲੋਕ ਭੀੜ ਵਿੱਚ ਖਿੜਦੇ ਹਨ, ਰੌਲਿਆਂ ਵਿੱਚ ਆਪਣਾ ਆਪ ਲੱਭਦੇ ਹਨ ਤੇ ਕੁਝ ਲੋਕ ਖਾਮੋਸ਼ੀ ਵਿੱਚ, ਇਕਾਂਤ ਵਿੱਚ ਚਾਰ ਦੀਵਾਰਾਂ ਦੇ ਅੰਦਰ ਆਪਣੀ ਦੁਨੀਆ ਬਣਾਉਂਦੇ ਹਨ। ਜੋ ਲੋਕ ਘਰੋਂ ਬਾਹਰ ਜਾਣਾ ਪਸੰਦ ਨਹੀਂ ਕਰਦੇ, ਉਹ ਅਕਸਰ ਸਮਾਜ ਦੀ ਨਿਗਾਹ ਵਿੱਚ ਅਜੀਬ, ਆਲਸੀ ਜਾਂ ਡਰਪੋਕ ਕਰਾਰ ਦਿੱਤੇ ਜਾਂਦੇ ਹਨ। ਪਰ ਸੱਚ ਇਹ ਹੈ ਕਿ ਇਹ ਲੋਕ ਕਮਜ਼ੋਰ ਨਹੀਂ ਹੁੰਦੇ, ਸਗੋਂ ਅੰਦਰੋਂ ਬਹੁਤ ਡੂੰਘੇ, ਸੰਵੇਦਨਸ਼ੀਲ ਅਤੇ ਸੋਚਣ ਵਾਲੇ ਹੁੰਦੇ ਹਨ। ਇਹਦੇ ਵਿੱਚ ਹੁਣ ਜਿਹੜੀਆਂ ਜਿਹੜੀਆਂ ਚੀਜ਼ਾਂ ਅੱਗੇ ਚੱਲਣੀਆਂ ਹੈਗੀਆਂ, ਅੱਗੇ ਅੱਗੇ ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ, ਇੱਕ ਹੈਗਾ ਇਕਾਂਤ। ਇਕਾਂਤ 'ਚ ਰਹਿਣਾ। ਇਕਾਂਤ ਕਮਜ਼ੋਰੀ ਨਹੀਂ, ਇੱਕ ਚੋਣ ਹੁੰਦੀ ਹੈਗੀ ਆ। ਇਕਾਂਤ 'ਚ ਰਹਿਣਾ ਇੱਕ ਕਮਜ਼ੋਰੀ ਨਹੀਂ ਹੈਗੀ, ਇਹ ਚੋਣ ਹੈ। ਘਰੋਂ ਬਾਹਰ ਨਾ ਜਾਣਾ ਹਮੇਸ਼ਾ ਡਰ ਜਾਂ ਅਸਮਰੱਥਾ ਦਾ ਨਤੀਜਾ ਨਹੀਂ ਹੁੰਦਾ। ਕਈ ਵਾਰ ਇਹ ਆਪਣੀ ਮਰਜ਼ੀ ਦੀ ਚੋਣ ਹੁੰਦੀ ਹੈ। ਜਿਵੇਂ ਕੁਝ ਲੋਕਾਂ ਨੂੰ ਸ਼ੋਰ ਪਸੰਦ ਹੁੰਦਾ, ਉਹਨਾਂ ਨੂੰ ਗੱਲਾਂ ਕਰਨਾ, ਲੋਕਾਂ ਨਾਲ ਘਿਰੇ ਰਹਿਣਾ ਚੰਗਾ ਲੱਗਦਾ ਹੈ। ਉਸੇ ਤਰ੍ਹਾਂ ਕੁਝ ਲੋਕਾਂ ਨੂੰ ਖਾਮੋਸ਼ੀ ਪਸੰਦ ਹੁੰਦੀ ਹੈ। ਉਹ ਆਪਣੇ ਵਿਚਾਰਾਂ ਨਾਲ ਰਹਿਣਾ ਚਾਹੁੰਦੇ ਹਨ, ਆਪਣੇ ਅੰਦਰ ਝਾਤ ਮਾਰਨਾ ਚਾਹੁੰਦੇ ਹਨ। ਇਕਾਂਤ ਵਿੱਚ ਰਹਿਣ ਵਾਲੇ ਲੋਕ ਆਪਣੇ ਆਪ ਨਾਲ ਗੱਲਾਂ ਕਰਦੇ ਹਨ, ਆਪਣੇ ਅੰਦਰਲੇ ਸਵਾਲਾਂ ਦੇ ਜਵਾਬ ਲੱਭਦੇ ਹਨ। ਉਹ ਦੁਨੀਆ ਨੂੰ ਬਾਹਰੋਂ ਨਹੀਂ, ਅੰਦਰੋਂ ਸਮਝਣ ਦੀ ਬਹੁਤ ਕੋਸ਼ਿਸ਼ ਕਰਦੇ ਹਨ।
ਕੁਛ ਲੋਕ ਸੰਵੇਦਨਸ਼ੀਲ ਦਿਲ ਵਾਲੇ ਹੁੰਦੇ ਆ, ਲੋਕ ਹੁੰਦੇ ਆ ਕੁਛ ਸੰਵੇਦਨਸ਼ੀਲ ਦਿਲ ਵਾਲੇ ਲੋਕ ਜਿਹੜੇ ਹੁੰਦੇ ਆ, ਅਕਸਰ ਜੋ ਲੋਕ ਘਰੋਂ ਬਾਹਰ ਨਹੀਂ ਜਾਂਦੇ, ਉਹ ਬਹੁਤ ਸੰਵੇਦਨਸ਼ੀਲ ਹੁੰਦੇ ਹਨ। ਛੋਟੀ ਗੱਲ ਵੀ ਉਹਨਾਂ ਦੇ ਦਿਲ ਨੂੰ ਛੂਹ ਜਾਂਦੀ ਹੈ। ਕਿਸੇ ਦੀ ਕੌੜੀ ਗੱਲ, ਕਿਸੇ ਦੀ ਬੇਪਰਵਾਹੀ ਜਾਂ ਕਿਸੇ ਦਾ ਠੰਡਾ ਵਰਤਾਓ, ਇਹ ਸਭ ਉਹਨਾਂ ਨੂੰ ਅੰਦਰੋਂ ਹਿਲਾ ਕੇ ਰੱਖ ਦਿੰਦਾ ਗਾ ਅਤੇ ਅੰਦਰੋਂ ਹਿਲਾ ਵੀ ਸਕਦਾ ਹੈ। ਇਸ ਲਈ ਉਹ ਆਪਣੇ ਆਪ ਨੂੰ ਬਚਾਉਣ ਲਈ ਇੱਕ ਛੋਟੀ ਜਿਹੀ ਦੁਨੀਆ ਬਣਾਉਂਦੇ ਹਨ, ਘਰ ਦੀ ਦੁਨੀਆ, ਜਿੱਥੇ ਉਹਨਾਂ ਨੂੰ ਕਿਸੇ ਦਾ ਨਕਾਬ ਨਹੀਂ ਝੱਲਣਾ ਪੈਂਦਾ, ਕਿਸੇ ਨੂੰ ਖੁਸ਼ ਕਰਨ ਦਾ ਦਬਾਅ ਨਹੀਂ ਹੁੰਦਾ। ਘਰ ਸਿਰਫ ਥਾਂ ਨਹੀਂ, ਘਰ ਇੱਕ ਸੁਰੱਖਿਆ ਹੈ। ਘਰ ਸਿਰਫ ਥਾਂ ਨਹੀਂ, ਘਰ ਇੱਕ ਸੁਰੱਖਿਆ ਹੈ। ਇਹ ਲੋਕ ਘਰ ਨੂੰ ਸਿਰਫ ਰਹਿਣ ਦੀ ਥਾਂ ਨਹੀਂ ਸਮਝਦੇ। ਇਹ ਲੋਕ ਘਰ ਨੂੰ ਸਿਰਫ ਰਹਿਣ ਦੀ ਥਾਂ ਨਹੀਂ ਸਮਝਦੇ। ਘਰ ਉਹਨਾਂ ਲਈ ਸੁਰੱਖਿਆ ਦਾ ਘੇਰਾ ਹੁੰਦਾ। ਘਰ ਦੇ ਕੋਨੇ, ਖਿੜਕੀ ਕੋਲ ਪਈ ਕੁਰਸੀ, ਰਾਤ ਦੀ ਖਾਮੋਸ਼ੀ, ਇਹ ਸਭ ਉਹਨਾਂ ਲਈ ਸਕੂਨ ਹੁੰਦਾ ਹੈ। ਜਿੱਥੇ ਦੁਨੀਆ ਉਹਨਾਂ ਤੋਂ ਸਵਾਲ ਪੁੱਛਦੀ ਹੈ, ਕਿਉਂ ਨਹੀਂ ਬਾਹਰ ਜਾਂਦੇ, ਕਿਉਂ ਲੋਕਾਂ ਨਾਲ ਨਹੀਂ ਮਿਲਦੇ, ਉੱਥੇ ਘਰ ਉਹਨਾਂ ਨੂੰ ਬਿਨਾਂ ਸਵਾਲਾਂ ਦੇ ਕਬੂਲ ਕਰ ਲੈਂਦਾ ਹੈ। ਸਮਾਜ ਦੀ ਗਲਤ ਸੋਚ। ਸਮਾਜ ਅਕਸਰ ਉਹਨਾਂ ਨੂੰ ਗਲਤ ਸਮਝ ਲੈਂਦਾ ਹੈ। ਲੋਕ ਕਹਿੰਦੇ ਹਨ, ਇਹਨਾਂ ਨੂੰ ਜੀਣਾ ਨਹੀਂ ਆਉਂਦਾ, ਇਹਨਾਂ ਨੂੰ ਦੁਨੀਆ ਦਾ ਸਾਹਮਣਾ ਕਰਨਾ ਚਾਹੀਦਾ। ਪਰ ਕੋਈ ਇਹ ਨਹੀਂ ਪੁੱਛਦਾ ਕਿ ਸ਼ਾਇਦ ਉਹ ਦੁਨੀਆ ਨੂੰ ਚੰਗੀ ਤਰ੍ਹਾਂ ਦੇਖ ਚੁੱਕੇ ਹਨ। ਕਈ ਵਾਰ ਬਾਹਰ ਦੀ ਦੁਨੀਆ ਨੇ ਉਹਨਾਂ ਨੂੰ ਧੋਖਾ ਦਿੱਤਾ ਹੁੰਦਾ ਹੈ। ਟੁੱਟੇ ਰਿਸ਼ਤੇ, ਟੁੱਟੇ ਸੁਪਨੇ ਜਾਂ ਅਧੂਰੇ ਭਰੋਸੇ, ਇਹ ਸਭ ਉਹਨਾਂ ਨੂੰ ਅੰਦਰ ਵੱਲ ਮੋੜ ਦਿੰਦੇ ਹਨ। ਇਹ ਲੋਕ ਅੰਦਰੋਂ ਖਾਲੀ ਨਹੀਂ, ਭਰੇ ਹੋਏ ਹੁੰਦੇ ਹਨ। ਇਹ ਲੋਕ ਅੰਦਰੋਂ ਖਾਲੀ ਨਹੀਂ, ਭਰੇ ਹੋਏ ਹੁੰਦੇ ਹਨ। ਇਕਾਂਤ ਪਸੰਦ ਕਰਨ ਵਾਲੇ ਲੋਕ ਖਾਲੀ ਨਹੀਂ ਹੁੰਦੇ। ਉਹਨਾਂ ਦੇ ਅੰਦਰ ਕਹਾਣੀਆਂ ਹੁੰਦੀਆਂ ਹਨ, ਦਰਦ ਹੁੰਦਾ ਹੈ, ਸੁਪਨੇ ਹੁੰਦੇ ਹਨ। ਉਹ ਘੱਟ ਬੋਲਦੇ ਹਨ, ਪਰ ਡੂੰਘਾ ਸੋਚਦੇ ਹਨ। ਉਹ ਘੱਟ ਹੱਸਦੇ ਹਨ, ਪਰ ਸੱਚਾ ਮਹਿਸੂਸ ਕਰਦੇ ਹਨ। ਕਈ ਵੱਡੇ ਲੇਖਕ, ਕਲਾਕਾਰ, ਦਰਸ਼ਨਿਕ, ਇਹ ਸਭ ਇਕਾਂਤ ਦੇ ਹੀ ਬੱਚੇ ਹਨ। ਜੇ ਉਹ ਵੀ ਸਮਾਜ ਦੇ ਦਬਾਅ ਵਿੱਚ ਆ ਕੇ ਹਰ ਵੇਲੇ ਬਾਹਰ ਰਹਿੰਦੇ, ਤਾਂ ਸ਼ਾਇਦ ਉਹ ਅਮੋਲਕ ਵਿਚਾਰ ਕਦੇ ਜਨਮ ਹੀ ਨਾ ਲੈਂਦੇ। ਘਰੋਂ ਬਾਹਰ ਨਾ ਜਾਣਾ ਅਤੇ ਆਲਸ, ਫਰਕ ਸਮਝੋ ਦੋਨਾਂ 'ਚ। ਘਰੋਂ ਬਾਹਰ ਨਾ ਜਾਣਾ ਅਤੇ ਆਲਸ, ਫਰਕ ਸਮਝੋ। ਹਾਂ, ਇਹ ਵੀ ਸੱਚ ਹੈ ਕਿ ਕਈ ਵਾਰ ਆਲਸ ਵੀ ਘਰੋਂ ਬਾਹਰ ਨਾ ਜਾਣ ਦਾ ਕਾਰਨ ਬਣ ਸਕਦਾ ਹੈ।
ਪਰ ਹਰ ਇਕਾਂਤ ਆਲਸ ਨਹੀਂ ਹੁੰਦਾ। ਫਰਕ ਸਮਝਣਾ ਬਹੁਤ ਜ਼ਰੂਰੀ ਹੈ। ਜੇ ਕੋਈ ਵਿਅਕਤੀ ਘਰ ਵਿੱਚ ਰਹਿ ਕੇ ਸਿੱਖ ਰਿਹਾ ਹੈ, ਲਿਖ ਰਿਹਾ ਹੈ, ਸੋਚ ਰਿਹਾ ਹੈ, ਆਪਣੇ ਆਪ ਨੂੰ ਸਮਝ ਰਿਹਾ ਹੈ, ਉਹ ਆਲਸੀ ਨਹੀਂ, ਉਹ ਆਪਣੇ ਅੰਦਰ ਦੀ ਯਾਤਰਾ 'ਤੇ ਹੈ। ਆਪਣੇ ਆਪ ਨੂੰ ਕਬੂਲ ਕਰਨਾ। ਸਭ ਤੋਂ ਵੱਡੀ ਲੜਾਈ ਆਪਣੇ ਆਪ ਨਾਲ ਹੁੰਦੀ ਹੈ। ਜੋ ਲੋਕ ਘਰੋਂ ਬਾਹਰ ਨਹੀਂ ਜਾਣਾ ਪਸੰਦ ਕਰਦੇ, ਉਹਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਕਬੂਲ ਕਰਨਾ ਚਾਹੀਦਾ ਹੈ। ਤੁਸੀਂ ਗਲਤ ਨਹੀਂ ਹੋ, ਤੁਸੀਂ ਕਮਜ਼ੋਰ ਨਹੀਂ ਹੋ। ਹਰ ਫੁੱਲ ਸੂਰਜ ਵਿੱਚ ਨਹੀਂ ਖਿੜਦਾ, ਕੁਝ ਛਾਂ ਵਿੱਚ ਵੀ ਆਪਣੀ ਖੁਸ਼ਬੂ ਫੈਲਾਉਂਦੇ ਹਨ। ਸੰਤੁਲਨ ਦੀ ਲੋੜ ਹੁੰਦੀ ਹੈ ਇਹਦੇ ਵਿੱਚ, ਸੰਤੁਲਨ, ਬੈਲੈਂਸ ਬਣਾ ਕੇ ਰੱਖਣਾ। ਇਕਾਂਤ ਇੱਕ ਸੁੰਦਰ ਹੈ, ਪਰ ਪੂਰੀ ਦੁਨੀਆ ਤੋਂ ਕੱਟ ਜਾਣਾ ਵੀ ਠੀਕ ਨਹੀਂ। ਕਦੇ-ਕਦੇ ਬਾਹਰ ਜਾਣਾ, ਹਵਾ ਮਹਿਸੂਸ ਕਰਨੀ, ਕੁਝ ਲੋਕਾਂ ਨਾਲ ਗੱਲ ਕਰਨੀ, ਇਹ ਸਭ ਮਨ ਲਈ ਚੰਗਾ ਹੁੰਦਾ ਹੈ। ਜ਼ਿੰਦਗੀ ਸੰਤੁਲਨ ਦਾ ਨਾਮ ਹੈ, ਨਾ ਪੂਰੀ ਭੀੜ, ਨਾ ਪੂਰਾ ਇਕਾਂਤ। ਅੰਤ ਵਿੱਚ, ਜੋ ਲੋਕ ਘਰੋਂ ਬਾਹਰ ਜਾਣਾ ਪਸੰਦ ਨਹੀਂ ਕਰਦੇ, ਉਹ ਇਸ ਦੁਨੀਆ ਦਾ ਭਾਰ ਨਹੀਂ, ਸਗੋਂ ਇਸ ਦੀ ਗਹਿਰਾਈ ਹਨ। ਉਹ ਹੌਲੀ ਚੱਲਦੇ ਹਨ, ਪਰ ਦੂਰ ਤੱਕ ਜਾਂਦੇ ਹਨ। ਉਹ ਚੁੱਪ ਰਹਿੰਦੇ ਹਨ, ਪਰ ਉਹਨਾਂ ਦੀ ਖਾਮੋਸ਼ੀ ਬਹੁਤ ਕੁਝ ਕਹਿ ਜਾਂਦੀ ਹੈ। ਜੇ ਤੁਸੀਂ ਵੀ ਅਜਿਹੇ ਹੋ ਤਾਂ ਆਪਣੇ ਆਪ ਨੂੰ ਦੋਸ਼ ਨਾ ਦਿਓ। ਤੁਸੀਂ ਆਪਣੀ ਕਿਸਮ ਦੇ ਹੋ ਅਤੇ ਇਹ ਤੁਹਾਡੀ ਖੂਬਸੂਰਤੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਇਹ ਕਮਜ਼ੋਰੀ ਨਹੀਂ ਹੁੰਦੀ। ਮੈਂ ਡਿਟੇਲ ਵਾਈਜ਼ ਇਸ ਕਹਾਣੀ ਦੇ ਵਿੱਚ ਤੁਹਾਡੇ ਨਾਲ ਪੂਰੀ ਖੁੱਲ੍ਹ ਕੇ ਗੱਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਬੜੇ ਸੌਖੇ ਤਰੀਕੇ ਦੇ ਨਾਲ, ਸਰਲ ਤਰੀਕੇ ਦੇ ਨਾਲ ਤੁਹਾਡੇ ਨਾਲ ਮੈਂ ਇਹ ਗੱਲਬਾਤ ਕੀਤੀ ਹੈਗੀ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗੇ ਤਾਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਤੁਸੀਂ ਜ਼ਰੂਰ ਕਰਿਓ। ਆਪਣੇ ਚਾਹਣ ਵਾਲਿਆਂ ਦੇ ਨਾਲ ਤੁਸੀਂ ਚੈਨਲ ਨੂੰ ਸਾਂਝਾ ਜ਼ਰੂਰ ਕਰ ਦਿਓ। ਧੰਨਵਾਦ ਜੀ।